ਸਿਰਫ ਚਾਰ ਚੀਜ਼ਾਂ ਤੋਂ ਬਣੇਗੀ ਕਰੀਮੀ ਕਰੀਮੀ ਮਲਾਈਦਾਰ ਬਹੁਤ ਹੀ ਟੇਸਟੀ ਰੈਸਪੀ, ਜੋ ਤੁਸੀਂ ਕੋਲੀਆਂ ਭਰ ਭਰ ਕੇ ਖਾਓਗੇ। ਜੇਕਰ ਇਹ ਗਰਮੀ ਦੇ ਵਿੱਚ ਤੁਸੀਂ ਇੱਕ ਵਾਰ ਬਣਾ ਲਈ ਨਾ, ਤੁਸੀਂ ਸਾਰੀ ਗਰਮੀ ਇਹ ਰੈਸਪੀ ਜ਼ਰੂਰ ਬਣਾਓਗੇ। ਇਸ ਦਾ ਤਰੀਕਾ ਦੇਖੋਗੇ ਤਾਂ ਤੁਸੀਂ ਬੋਲੋਗੇ ਕਿ ਇਹ ਤਾਂ ਬਹੁਤ ਹੀ ਸਿੰਪਲ ਤੇ ਸੌਖੀ। ਜਦੋਂ ਤੁਸੀਂ ਇਸ ਨੂੰ ਖਾਓਗੇ ਨਾ, ਤੇ ਇਸ ਦਾ ਸਵਾਦ ਤੁਸੀਂ ਕਦੇ ਭੁੱਲ ਨਹੀਂ ਸਕੋਗੇ। ਬਹੁਤ ਹੀ ਆਸਾਨ ਇਹ ਸਿੰਪਲ ਜਿਹੀ ਰੈਸਪੀ ਹੈ ਆਪਣੀ ਹੈ। ਨਾ ਤਾਂ ਇਸ ਦੇ ਵਿੱਚ ਆਪਾਂ ਚਾਸ਼ਨੀ ਪਾਉਣੀ, ਨਾ ਇਸ ਦੇ ਵਿੱਚ ਕੋਈ ਮਿਲਕ ਪਾਊਡਰ, ਨਾ ਮਾਵਾ, ਬਸ ਸੌਖੀ ਜਿਹੀ ਸਿੰਪਲ ਜਿਹੀ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਲਿਆ ਹੈ ਇੱਕ ਲੀਟਰ ਦੁੱਧ। ਦੁੱਧ ਫੁੱਲ ਫੈਟ ਕਰੀਮ ਲਵਾਂਗੇ। ਇਸ ਦੇ ਵਿੱਚ ਨਾ ਤਾਂ ਆਪਾਂ ਮਿਲਕ ਪਾਊਡਰ ਪਾਣਾ, ਨਾ ਕੁਝ ਕਰੀਮ ਪਾਣੀ, ਸਿੰਪਲ ਹੀ ਦੁੱਧ ਨੂੰ ਆਪਾਂ ਉਬਾਲਣਾ ਹੈ, ਕਿਉਂਕਿ ਆਪਾਂ ਕੱਚਾ ਦੁੱਧ ਇਸਤੇਮਾਲ ਕਰਨ ਲੱਗੇ ਹਾਂ। ਇਸ ਦੇ ਵਿੱਚ ਫੁੱਲ ਫੈਟ ਕਰੀਮ ਹੈਗੀ ਹੈ ਤੇ ਇਸ ਦੁੱਧ ਨੂੰ ਆਪਾਂ ਕਾੜਨਾ ਹੈ, ਪਕਾਉਂਦੇ ਚੱਲਾਂਗੇ। ਤੇ ਇਸ ਦੇ ਵਿੱਚ ਪਾਵਾਂਗੇ ਹਾਫ ਕਟੋਰੀ ਚੀਨੀ ਦੀ। ਚੀਨੀ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਦੁੱਧ ਨੂੰ ਹੁਣ ਆਪਾਂ ਕਾੜਨਾ, ਚੰਗੀ ਤਰ੍ਹਾਂ ਉਬਾਲੇ ਆਉਣ ਦਿਆਂਗੇ। ਗੈਸ ਫਲੇਮ ਆਪਾਂ ਮੀਡੀਅਮ ਕਰ ਲਾਂਗੇ। ਜਿੰਨਾ ਦੁੱਧ ਪੱਕਦਾ ਜਾਏਗਾ, ਉਵੇਂ ਹੀ ਗਾੜ੍ਹਾ ਹੁੰਦਾ ਜਾਏਗਾ, ਕਰੀਮੀ ਹੁੰਦਾ ਜਾਏਗਾ। ਇਸ ਦੁੱਧ ਨੂੰ ਆਪਾਂ ਹੁਣ ਵਾਰ-ਵਾਰ ਨਹੀਂ ਹਿਲਾਵਾਂਗੇ ਤੇ ਦੁੱਧ ਨੂੰ ਪੱਕਣ ਦਿਆਂਗੇ ਤੇ ਇਸ ਦੇ ਉੱਪਰ ਇੱਕ ਵਧੀਆ ਜਿਹੀ ਮਲਾਈ ਆ ਜਾਏਗੀ। ਇੱਕ ਕੌਲੀ ਮੈਂ ਇੱਥੇ ਸਾਬੂਦਾਨਾ ਲਿਆ ਮੀਡੀਅਮ ਸਾਈਜ਼ ਦਾ ਤੇ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਪਾ ਲਾਂਗੇ ਤੇ ਪਾਣੀ ਪਾ ਕੇ ਇਹਨੂੰ ਆਪਾਂ ਧੋ ਲਾਂਗੇ। ਜੋ ਵੀ ਇਸ ਦੇ ਵਿੱਚ ਡਸਟ ਮਿੱਟੀ ਹੋਏ, ਉਹ ਨਿਕਲ ਜੇਗੀ। ਤੇ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਸਾਫ਼ ਕਰਨਾ, ਜ਼ੋਰ ਦੀ ਆਪਾਂ ਨਹੀਂ ਰਗੜਾਂਗੇ, ਕਿਉਂਕਿ ਬਹੁਤ ਸੌਫਟ ਤੇ ਨਰਮ ਦਾਣੇ ਹੁੰਦੇ ਆ ਸਾਬੂਦਾਨਾ ਦੇ। ਸਾਬੂਦਾਨੇ ਨੂੰ ਦੋ ਵਾਰ ਮੈਂ ਧੋ ਲਿਆ ਸੀ ਪਾਣੀ ਦੇ ਨਾਲ। ਇਸ ਦੇ ਵਿੱਚ ਪਾਵਾਂਗੇ ਗਰਮ ਪਾਣੀ ਇੱਕ ਕੌਲੀ। ਜਿਸ ਕੌਲੀ ਦੇ ਨਾਲ ਆਪਾਂ ਸਾਬੂਦਾਨਾ ਲਿਆ ਸੀ, ਉਹੀ ਕੌਲੀ ਆਪਾਂ ਪਾਣੀ ਦੀ ਇਸ ਦੇ ਵਿੱਚ ਪਾਵਾਂਗੇ ਤੇ ਇਹਨੂੰ ਹੁਣ ਆਪਾਂ ਭਿਉਂ ਕੇ ਰੱਖ ਦਿਆਂਗੇ ਇਸੇ ਤਰ੍ਹਾਂ। ਦੁੱਧ ਨੂੰ ਉਬਾਲਦੇ ਹੋਏ ਵੀਹ ਮਿੰਟ ਹੋ ਗਏ ਨੇ। ਦੁੱਧ ਦੇ ਉੱਪਰ ਤੁਸੀਂ ਵੇਖੋ ਕਿ ਵਧੀਆ ਮਲਾਈ ਆ ਗਈ ਤੇ ਗਾੜ੍ਹਾ ਹੋ ਗਿਆ ਪਹਿਲਾਂ ਨਾਲੋਂ। ਦੁੱਧ ਆਪਣਾ ਘੱਟ ਵੀ ਗਿਆ। ਇਸ ਮਲਾਈ ਨੂੰ ਆਪਾਂ ਇਸ ਦੁੱਧ ਦੇ ਵਿੱਚ ਹੀ ਮਿਕਸ ਕਰ ਲਾਂਗੇ। ਦੁੱਧ ਆਪਾਂ ਨੂੰ ਇਸ ਤਰ੍ਹਾਂ ਦਾ ਚਾਹੀਦਾ, ਕਰੀਮੀ, ਗਾੜ੍ਹਾ ਤੇ ਮਲਾਈਦਾਰ। ਤੇ ਇਹ ਜਿਹੜਾ ਆਪਣਾ ਦੁੱਧ ਹੈ ਹੁਣ ਵਧੀਆ ਬਿਲਕੁਲ ਪੂਰਾ ਤਿਆਰ ਹੈ। ਇਹ ਰੈਸਪੀ ਆਪਣੀ ਹੁਣ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਸਾਬੂਦਾਨਾ ਆਪਾਂ ਜੋ ਪਹਿਲਾਂ ਭਿਉਂ ਕੇ ਰੱਖਿਆ ਸੀ ਤੇ ਇਹ ਵਧੀਆ ਫੁੱਲ ਕੇ ਤਿਆਰ ਹੋ ਗਿਆ ਤੇ ਪਾਣੀ ਇਸ ਦੇ ਵਿੱਚ ਸਾਰਾ ਸੁੱਕ ਗਿਆ ਹੈ। ਇੱਕ ਘੰਟਾ ਇਹਨੂੰ ਪਹਿਲਾਂ ਮੈਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ ਤੇ ਇਸ ਦੁੱਧ ਦੇ ਵਿੱਚ ਇਹ ਸਾਬੂਦਾਨਾ ਆਪਾਂ ਪਾਵਾਂਗੇ। ਇੱਕ ਵਾਰ 'ਚ ਸਾਰਾ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਜੇਕਰ ਆਪਾਂ ਇੱਕ ਵਾਰ 'ਚ ਸਾਰਾ ਪਾਤਾ, ਇਹ ਜੁੜ ਜਾਏਗਾ, ਅਲੱਗ-ਅਲੱਗ ਨਹੀਂ ਹੋਏਗਾ। ਤੇ ਬਸ ਇਸ ਨੂੰ ਹੁਣ ਆਪਾਂ ਸਿਰਫ ਪੰਜ ਤੋਂ ਸੱਤ ਮਿੰਟ ਤੱਕ ਹੀ ਪਕਾਉਣਾ ਹੈ, ਗੈਸ ਫਲੇਮ ਮੀਡੀਅਮ ਤੇ। ਹੁਣ ਆਪਾਂ ਇਸ ਦੁੱਧ ਨੂੰ ਪੰਜ ਤੋਂ ਸੱਤ ਮਿੰਟ ਵਾਸਤੇ ਪਕਾਉਣਾ, ਇਸ ਤੋਂ ਵੱਧ ਨਹੀਂ ਪਕਾਵਾਂਗੇ, ਕਿਉਂਕਿ ਸਾਬੂਦਾਨੇ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ ਪਹਿਲਾਂ ਹੀ, ਉਹ ਅੱਧਾ ਨਰਮ ਹੋ ਚੁੱਕਿਆ ਸੀ ਤੇ ਪੱਕ ਚੁੱਕਿਆ ਸੀ। ਸੇ ਸਾਬੂਦਾਨੇ ਨੂੰ ਆਪਾਂ ਹੱਥ ਦੇ ਨਾਲ ਚੈੱਕ ਕਰ ਲਾਂਗੇ। ਹੁਣ ਆਪਾਂ ਇਸ ਨੂੰ ਵੱਧ ਨਹੀਂ ਪਕਾਵਾਂਗੇ। ਜੇਕਰ ਵੱਧ ਪਕਾਵਾਂਗੇ, ਇਹ ਜਿਹੜਾ ਸਾਬੂਦਾਨਾ ਹੈ ਵਿੱਚ ਮੈਸ਼ ਹੋਣਾ ਸ਼ੁਰੂ ਹੋ ਜਾਏਗਾ ਤੇ ਘੁਲਣਾ ਸ਼ੁਰੂ ਹੋ ਜਾਏਗਾ। ਹੁਣ ਆਪਾਂ ਗੈਸ ਬੰਦ ਕਰਕੇ ਇਸ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਾਂਗੇ। ਦੁੱਧ ਹਾਲੇ ਬਹੁਤ ਗਰਮ ਹੈ ਤੇ ਜਿਹੜਾ ਸਾਬੂਦਾਨਾ ਹੈ ਇਸ ਦੇ ਵਿੱਚ ਹੋਰ ਵੀ ਪੱਕ ਜਾਏਗਾ। ਇਸ ਦੁੱਧ ਨੂੰ ਆਪਾਂ ਹੁਣ ਰੂਮ ਟੈਂਪਰੇਚਰ ਤੇ ਆਉਣ ਦਿਆਂਗੇ। ਜਦੋਂ ਠੰਡਾ ਹੋ ਜਾਏਗਾ, ਹੋਰ ਵੀ ਗਾੜ੍ਹਾ ਹੋ ਜਾਏਗਾ। ਇਸ ਨੂੰ ਆਪਾਂ ਦੋ ਤੋਂ ਤਿੰਨ ਘੰਟਿਆਂ ਵਾਸਤੇ ਫਰਿੱਜ 'ਚ ਰੱਖਾਂਗੇ। ਇਹ ਵਧੀਆ ਗਾੜ੍ਹਾ ਹੋ ਜਾਏਗਾ, ਕਰੀਮੀ ਬਣ ਕੇ ਤਿਆਰ ਹੋ ਜਾਏਗਾ। ਜੇਕਰ ਤੁਹਾਨੂੰ ਜਲਦੀ ਹੋਏ ਤਾਂ ਫਿਰ ਤੁਸੀਂ ਇਸ ਨੂੰ ਠੰਡਾ ਕਰਕੇ ਨਾ ਫਰੀਜ਼ਰ ਵਿੱਚ ਰੱਖ ਸਕਦੇ ਹੋ।
ਘੰਟੇ ਡੇਢ ਵਿੱਚ ਹੀ ਜਿਹੜੀ ਆਪਣੀ ਇਹ ਸਾਬੂਦਾਨਾ ਪੂਰਾ ਫੁੱਲ ਜਾਏਗਾ ਤੇ ਗਾੜ੍ਹੀ ਆਪਣਾ ਹੋ ਜਾਏਗਾ ਦੁੱਧ ਤੇ ਪੂਰਾ ਠੰਡਾ ਵੀ ਹੋ ਜਾਏਗਾ। ਇੱਥੇ ਮੈਂ ਲਿਆ ਸੀ ਦੋ ਅੰਬ, ਇੱਕ ਅੰਬ ਦੀ ਮੈਂ ਪਿਊਰੀ ਬਣਾ ਲਈ ਸੀ, ਮਿਕਸੀ ਤੇ ਉਸ ਨੂੰ ਪੀਸ ਲਿਆ ਸੀ, ਇਸ ਤਰ੍ਹਾਂ ਪੂਰੀ ਪੇਸਟ ਬਣਾ ਲਈ ਇਸ ਦੀ। ਤੇ ਇੱਕ ਅੰਬ ਨੂੰ ਮੈਂ ਇਸ ਤਰੀਕੇ ਛੋਟੇ ਪੀਸ ਦੇ ਵਿੱਚ ਕੱਟ ਲਿਆ ਏ। ਇਹ ਤੁਸੀਂ ਵੇਖੋ, ਸਾਬੂਦਾਨਾ ਪੂਰਾ ਵਧੀਆ ਮੋਤੀਆਂ ਵਾਂਗੂ ਵਿੱਚ ਫੁੱਲ ਗਿਆ ਤੇ ਆਪਣਾ ਕਿੰਨਾ ਮਿਸ਼ਰਣ ਇਹ ਗਾੜਾ ਦੁੱਧ ਦਾ ਹੋ ਗਿਆ ਤੇ ਪੂਰਾ ਇਹ ਜਿਹੜਾ ਰਬੜੀਦਾਰ ਬਣ ਕੇ ਤਿਆਰ ਹੋ ਗਿਆ, ਪੂਰਾ ਠੰਡਾ ਹੋ ਗਿਆ। ਇਸ ਨੂੰ ਮੈਂ ਤਿੰਨ ਘੰਟਿਆਂ ਵਾਸਤੇ ਫਰਿੱਜ ਵਿੱਚ ਰੱਖਿਆ ਸੀ। ਤੇ ਇਹ ਤੁਸੀਂ ਵੇਖੋ ਕਿ ਜਿਹੜਾ ਪਹਿਲਾਂ ਸੀ ਦੁੱਧ ਆਪਣਾ ਕਿੰਨਾ ਪਤਲਾ ਸੀ, ਜਦੋਂ ਠੰਡਾ ਹੋਣ ਵਾਸਤੇ ਰੱਖਿਆ ਸੀ, ਤਾਂ ਹੁਣ ਕਿੰਨਾ ਗਾੜਾ ਹੋ ਚੁੱਕਿਆ ਹੈ। ਜੋ ਆਪਾਂ ਅੰਬ ਦੀ ਪਿਊਰੀ ਬਣਾ ਕੇ ਰੱਖੀ ਸੀ, ਹੁਣ ਆਪਾਂ ਇਸ ਦੇ ਵਿੱਚ ਪਾ ਲਾਂਗੇ। ਇਸ ਦਾ ਜਿਹੜਾ ਟੇਸਟ ਹੈ, ਸਵਾਦ ਬਹੁਤ ਹੀ ਜ਼ਬਰਦਸਤ ਆਉਂਦਾ ਹੈ। ਅੰਬ ਦਾ ਸੀਜ਼ਨ ਹੈ, ਇਹ ਤੁਸੀਂ ਜ਼ਰੂਰ ਪਾਇਓ, ਨਾ ਛੱਡਿਓ। ਇਸ ਦਾ ਜਿਹੜਾ ਸਵਾਦ ਹੈ ਬਹੁਤ ਜ਼ਬਰਦਸਤ ਆਉਂਦਾ। ਇਸ ਨੂੰ ਆਪਾਂ ਮਿਕਸ ਕਰ ਲਾਂਗੇ। ਜਿਹੜਾ ਅੰਬ ਸੀ ਇਹ ਵੀ ਆਪਾਂ ਪੂਰਾ ਠੰਡਾ ਕਰਕੇ ਲੈਣਾ ਤੇ ਇਹ ਜਿੰਨੀ ਰੈਸਪੀ ਆਪਣੀ ਠੰਡੀ ਹੋਏਗੀ ਉਨੀ ਹੀ ਸਵਾਦ ਲੱਗੇਗੀ। ਤੇ ਜੋ ਅੰਬ ਦੇ ਆਪਾਂ ਪੀਸ ਕਰਕੇ ਰੱਖੇ ਸੀ ਉਹ ਵੀ ਇਸ ਦੇ ਵਿੱਚ ਆਪਾਂ ਹੁਣ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਜਿੰਨਾ ਇਹ ਠੰਡਾ ਹੋਏਗਾ ਉਨਾ ਹੀ ਇਹ ਸਵਾਦ ਲੱਗੇਗਾ। ਇਹ ਆ ਜਿਹੜੀ ਆਪਣੀ ਮੈਂਗੋ ਤੇ ਸਾਬੂਦਾਨੇ ਵਾਲੀ ਖੀਰ ਬਣ ਕੇ ਤਿਆਰ ਹੋ ਗਈ ਹੈ, ਬਹੁਤ ਹੀ ਜ਼ਬਰਦਸਤ, ਬਹੁਤ ਹੀ ਲਾਜਵਾਬ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਇੱਥੇ ਡਰਾਈ ਫਰੂਟ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਸਿਰਫ ਅੰਬ ਨਾਲ ਹੀ ਜਿਹੜਾ ਇਸ ਦਾ ਟੇਸਟ ਹੈ ਬਹੁਤ ਹੀ ਵੱਧ ਜਾਂਦਾ ਹੈ, ਬਹੁਤ ਹੀ ਜ਼ਬਰਦਸਤ ਆਉਂਦਾ ਹੈ। ਖੀਰ ਦੇ ਵਿੱਚ ਅੰਬ ਤੁਸੀਂ ਟੇਸਟ ਕਰਕੇ ਜ਼ਰੂਰ ਪਾਇਆ ਜੇ, ਖੱਟਾ ਅੰਬ ਨਾ ਪਾਇਓ, ਜਿੰਨਾ ਮਿੱਠਾ ਹੋਏਗਾ ਉਨੀ ਹੀ ਜਿਹੜਾ ਆਪਣਾ ਇਹ ਖੀਰ ਸਵਾਦ ਬਣ ਕੇ ਤਿਆਰ ਹੋਏਗੀ। ਇਹ ਆਪਣੀ ਕਰੀਮੀ, ਰਸੀਲੀ ਤੇ ਰਬੜੀਦਾਰ ਜਿਹੜੀ ਖੀਰ ਹੈ ਅੰਬ ਵਾਲੀ ਬਣ ਕੇ ਤਿਆਰ ਹੋ ਗਈ। ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਇਹ ਗਾੜ੍ਹੀ ਹੈ ਤੇ ਕਰੀਮੀ ਹੈ ਤੇ ਖਾਣ ਨੂੰ ਇਸ ਦਾ ਸਵਾਦ ਕਿੰਨਾ ਵੱਧ ਹੋਏਗਾ ਤੇ ਬਹੁਤ ਹੀ ਸਵਾਦ ਆਪਣੀ ਜਿਹੜੀ ਇਹ ਅੰਬ ਵਾਲੀ ਖੀਰ ਬਣ ਕੇ ਤਿਆਰ ਹੋਈ ਹੈ। ਤੁਸੀਂ ਡਰਾਈ ਫਰੂਟ ਕੋਈ ਵੀ ਆਪਣੀ ਪਸੰਦ ਦਾ ਕੋਈ ਪਾਉਣਾ ਚਾਹੁੰਦੇ ਹੋ ਵੈਸੇ ਪਾ ਸਕਦੇ ਹੋ। ਵੈਸੇ ਮੈਨੂੰ ਤਾਂ ਇੱਥੇ ਕੋਈ ਲੋੜ ਨਹੀਂ ਲੱਗੀ ਪਾਉਣ ਦੀ, ਵੈਸੇ ਡਰਾਈ ਫਰੂਟ ਤੋਂ ਬਿਨਾਂ ਹੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਹੈ। ਹੁਣ ਅੰਬ ਦਾ ਸੀਜ਼ਨ ਹੈ, ਤੁਸੀਂ ਇਹ ਅੰਬ ਵਾਲੀ ਖੀਰ ਜ਼ਰੂਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਬਹੁਤ ਹੀ ਕਰੀਮੀ, ਰਸੀਲੀ ਤੇ ਮਲਾਈਦਾਰ ਬਣ ਕੇ ਤਿਆਰ ਹੁੰਦੀ ਹੈ ਤੇ ਇਸ ਦਾ ਜਿਹੜਾ ਟੇਸਟ ਹੈ ਪੂਰਾ ਰਬੜੀ ਵਾਂਗੂ ਆਏਗਾ, ਕਿਉਂਕਿ ਗਾੜ੍ਹੀ ਬਹੁਤ ਹੁੰਦੀ ਹੈ। ਤੇ ਜਦੋਂ ਆਪਾਂ ਇਹ ਖੀਰ ਨੂੰ ਖਾਂਦੇ ਹਾਂ ਤੇ ਅੰਬ ਦੇ ਜੋ ਪੀਸ ਮੂੰਹ ਦੇ ਵਿੱਚ ਆਉਂਦੇ ਆ, ਫਿਰ ਤਾਂ ਬਹੁਤ ਹੀ ਸਵਾਦ ਲੱਗਦੀ ਏ। ਤੇ ਇਹ ਖੀਰ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਪਸੰਦ ਆਈ ਹੈ ਨਾ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਤੇ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।